ਕਹਿਣ ਨੂੰ ਤਾਂ ਇਹ ਚੰਡੀ ਦੇ ਪੁਜਾਰੀ ਨੇ, ਕਹਿਣ ਨੂੰ ਤਾਂ ਚੰਡੀ ਦੇ ਪੁਜਾਰੀ ਨੇ, ਪਰ ਚੰਡੀ ਦੇ ਪੁਜਾਰੀ ਸਿਰਫ ਰਸਤਾ ਬਦਲਣ ਵਾਸਤੇ ਨੇ। ਰਸਤਾ ਮਾਲਾ ਇਹਨਾਂ ਦੀ ਹੋਈ ਹੈ ਜਾਂ ਪੰਡਤ ਦੀ ਮਾਲਾ। ਜਿੰਨੇ ਮਾਲਾ ਧਾਰੀ ਸੰਤ ਨੇ ਸਭ ਇਹ Gurmat ਨੂੰ ਬਦਲਣ ਵਾਲੇ ਨੇ। ਸਰਕਾਰੀ ਹੁੰਦੇ ਨੇ ਸੰਤ ਇਹ ਸਾਰੇ, ਸਰਕਾਰ ਨਾਲ ਰਲੇ ਹੋਏ। ਕੋਈ ਸਰਕਾਰ ਦੇ ਪੈਦਾ ਕੀਤੇ ਹੁੰਦੇ ਨੇ, ਕੁਝ ਪਹਿਲਾਂ ਰਲ ਕੇ ਤਾਂ ਪੈਦਾ ਹੁੰਦੇ ਨੇ, ਕਿ ਇਹਨਾਂ ਨੇ ਕੁਕਰਮ ਕਰਨੇ ਹੁੰਦੇ ਨੇ। ਸਰਕਾਰ ਤੋਂ ਇਹਨਾਂ ਨੂੰ ਫਿਰ ਉਹਦੀ ਮਿਲਦੀ ਹੈ ਇਜਾਜ਼ਤ। ਸਰਕਾਰ ਇਹਨਾਂ ਦੇ ਕੁਕਰਮਾਂ ਤੇ ਪਰਦਾ ਪਾਉਂਦੀ ਰਹਿੰਦੀ ਹੈ, ਮਦਦ ਕਰਦੀ ਰਹਿੰਦੀ ਹੈ, ਸਰਸੇ ਵਾਲੇ ਦੀ ਵੀ ਕਰਦੀ ਹੈ, ਹੋਰ ਵੀ ਕਰਦੀ ਹੈ, ਸਾਰਿਆਂ ਦੀ ਕਰਦੀ ਹੋ ਰਹਿੰਦੀ ਹੈ। ਸਰਕਾਰ ਨੂੰ ਇਹ ਕੰਮ ਦਿੰਦੇ ਨੇ, ਸਰਕਾਰ ਇਹਨਾਂ ਨੂੰ ਕੰਮ ਦਿੰਦੀ ਹੈ। ਇਹ ਜਿਹੜੇ ਵੈਸ਼ਨੂੰ ਭਗਤ ਹੁੰਦੇ ਨੇ, ਜਿਹੜੇ ਇਹਨਾਂ ਵੈਸ਼ਨੂੰ ਭਗਤਾਂ ਦੇ ਵਿੱਚੋਂ ਸਰਕਾਰ ਨਾਲ ਨਾ ਰਲਣ, ਸਰਕਾਰ ਦੇ ਕਬਜ਼ੇ 'ਚ ਨਾ ਆਉਣ, ਉਹ ਫਿਰ ਭਗਤ ਅਸਲੀ ਬਣ ਜਾਂਦੇ ਹੁੰਦੇ ਨੇ। ਜਿਵੇਂ ਕਬੀਰ ਬਣ ਗਿਆ ਸੀ, ਉਹ ਦੂਏ ਭਗਤਾਂ ਨਾਲ ਵੀ ਅੱਡ ਹੋ ਜਾਂਦੇ ਨੇ। ਫਿਰ ਕਹਿੰਦੇ ਤੁਸੀਂ ਤਾਂ ਜੋ ਕਿਹਾ ਸੀ ਪਹਿਲਾਂ ਮੈਨੂੰ, ਉਹ ਤੋਂ ਉਲਟੇ ਨੂੰ ਲੈ ਕੇ ਜਾਂਦੇ ਹੁਣ। ਜਦ ਹਟਾਉਂਦੇ ਨੇ, ਨਾ ਨਾ ਬਹੁਤਾ ਗਿਆਨ ਨਹੀਂ ਲਈਦਾ ਹੁੰਦਾ, ਗਾਹਾਂ ਲੋੜ ਨਹੀਂ ਹੈ, ਫਿਰ ਉਹ ਸਮਝ ਲੈਂਦਾ ਵੀ ਇਹ ਤਾਂ ਬੇਈਮਾਨ ਨੇ। ਫਿਰ ਉਹਨਾਂ ਨੂੰ ਛੱਡ ਦਿੰਦਾ ਵੀ ਮੈਂ ਤਾਂ ਜਾਣਾ ਉੱਥੇ ਨੂੰ ਜਿੱਥੇ ਮੈਨੂੰ ਲੋੜ ਸੀ, ਤੁਸੀਂ ਇੱਥੇ ਖੇਡੋ ਮਾਇਆ 'ਚ, ਮੈਨੂੰ ਨਹੀਂ ਲੋੜ ਹੈਗੀ ਮਾਇਆ ਦੀ। ਉਹ ਜਿਹੜਾ ਇੱਥੋਂ ਨਿਕਲ ਜਵੇ ਉਹ ਹੈ ਪਰਪੰਚ ਤੋਂ ਨਿਕਲ ਗਿਆ। ਭਾਉ ਭਗਤੀ ਭਗਵਾਨ ਹਿਤ, ਆਹੀ ਹੈ ਭਗਤੀ, ਭਾਉ ਭਗਤੀ। ਭਾਉ ਭਗਤ ਭਗਵਾਨ ਹਿਤ, ਮਾਇਆ ਲਿਪਤ ਨਾ ਰੰਚ, ਇੰਨੀ ਵੀ ਮਾਇਆ ਦੀ ਲਿਪਤਤਾ ਨਹੀਂ ਰਹੇ। ਬਿਰਲੇ ਕਹੀਏ ਨਾਨਕਾ ਜੇ ਨਾ ਰਚੇ ਇੱਥੋਂ ਕੋਈ ਬਿਰਲਾ ਨਿਕਲਦਾ।
ਪਰਪੰਚ।
ਬੱਚੀ ਬੱਗ ਦੇ ਵਿੱਚੋਂ ਆਪਣੀ ਕੋਈ ਵੱਖਰੀ ਕਰਦਾ। ਇੱਕ ਵੱਗ ਹੈ, ਸੰਤਾਂ ਦਾ ਵੱਗ ਫਿਰਦਾ ਨਾ, ਕਹਿੰਦਾ ਨਹੀਂ ਸੀ ਉਹ ਸੰਤਾਂ ਦੇ ਵੱਗ ਫਿਰਦੇ, ਕਿਹਦੇ ਕਿਹਦੇ ਪੈਰੀਂ ਹੱਥ ਲਾਵਾਂ, ਉਹ ਕਹਿੰਦਾ ਨਹੀਂ ਸੀ ਮੁੰਡਾ ਕੀ ਆ ਉਹ ਅੰਮ੍ਰਿਤਸਰ ਵਾਲਾ, ਕੋਈ ਜਿਹੜਾ ਮਜ਼ਾਕੀਆ ਉਹ ਲਿਖਦਾ ਹੁੰਦਾ
ਗੋਗੋਆਣੀ।
ਗੋਗੋਆਣੀ, ਕਹਿੰਦਾ ਸੰਤਾਂ ਦੇ ਵੱਗ ਫਿਰਦੇ ਨਹੀਂ, ਮੈਂ ਕਿਹਦੇ ਕਿਹਦੇ ਪੈਰੀਂ ਹੱਥ ਲਾਵਾਂ। ਦੇਖੋ ਗੱਲ ਕਹਿ ਗਿਆ ਉਹ ਆਪਣੀ, ਗਿੱਟੇ ਤੇ ਮਾਰ ਗਿਆ ਇਹਨਾਂ ਦੇ, ਇਹ ਤਾਂ ਵੱਗ ਫਿਰਦਾ ਇਹਨਾਂ ਦਾ। ਤਾਂ ਭਗਤ ਨੇ ਤਾਂ ਆਪਣੀ ਬੱਚੀ ਬੱਗ ਤੋਂ ਬਾਹਰ ਕਰਨੀ ਹੈ ਬਸ। ਕਬੀਰ ਦੀ ਬੱਚੀ ਬੱਗ ਤੋਂ ਬਾਹਰ ਹੈ, ਗੁਰੂ ਅਮਰਦਾਸ ਦੀ ਬੱਚੀ ਬੱਗ ਤੋਂ ਬਾਹਰ ਹੋ ਗਈ। ਫਿਰ ਉਹ ਕਹਿੰਦੇ ਨੇ ਇਹਨਾਂ ਭਗਤਾਂ ਨੂੰ ਜਿਹੜੇ ਮਾਲਾ ਧਾਰੀ ਨੇ, ਚਿੱਟੇ ਜਿਨ ਕੇ ਕੱਪੜੇ ਮੈਲੇ ਚਿੱਤ ਕਠੋਰ ਜੀਓ, ਇਹਨਾਂ ਦੀ ਅਸਲੀਅਤ ਦੱਸਦੇ ਨੇ ਫਿਰ ਉਹ ਵੀ ਹੈ ਕੀ, ਅੰਦਰੋਂ ਕੀ ਨੇ। ਤਿੰਨ ਮੁਖ ਨਾਮ ਆ ਮਾਲਾ ਫੇਰਦੇ ਨੇ, ਮੂੰਹ ਦੇ ਵਿੱਚ ਹੀ ਆ, ਜਿਹੜਾ ਮੂੰਹ ਵਾਲਾ ਨਾਮ ਹੈ, ਨਾਮ ਨਹੀਂ ਹੁੰਦਾ, ਹਿਰਦੇ ਵਾਲਾ ਨਾਮ ਹੁੰਦਾ।
ਨਾਮ ਤਾਂ ਹਿਰਦੇ 'ਚ ਹੈ। ਇਹ ਬਗਾਨਾ ਬਾਣੀ ਲਿਆ ਕੇ ਦਿਖਾਉਂਦੇ ਨੇ, ਇਹਨਾਂ ਦੀ ਗਾਂ ਨਹੀਂ ਦੁੱਧ ਦਿੰਦੀ, ਇਹ ਤਾਂ ਮੁੱਲ ਦਾ ਦੁੱਧ ਵੇਚਦੇ ਨੇ ਬਾਹਰੋਂ ਲਿਆ ਕੇ। ਸੁਣੀਆਂ ਸੁਣਾਈਆਂ ਗੱਲਾਂ ਕਹਿੰਦੇ ਨੇ, ਆਪਣੀ ਗਾਂ ਨਹੀਂ ਦੁੱਧ ਦਿੰਦੀ ਇਹਨਾਂ ਦੀ, ਘਰ ਦਾ ਦੁੱਧ ਨਹੀਂ ਹੈ ਇਹਨਾਂ ਦਾ, ਸੁਣੀਆਂ ਸੁਣਾਈਆਂ ਗੱਲਾਂ ਨੇ। ਇਹਨਾਂ ਦੀ ਗਾਂ ਤਾਂ ਫੰਡਰ ਹੈ, ਕੋਈ ਬੱਚਾ ਹੈ ਹੀ ਨਹੀਂ। ਜੇ ਬੱਚਾ ਹੋਊ ਗਾਂ ਦੁੱਧ ਤਾਂ ਦਊ, ਬੱਚਾ ਤਾਂ ਨਿਸ਼ਾਨੀ ਹੈ ਨਾ। ਮੰਡੀ ਤੇ ਵੇਚਣ ਜਾਈਏ, ਜੇ ਮਗਰ ਬੱਚਾ ਬੱਚੀ ਨਾ ਹੋਵੇ ਕੋਈ ਲੈਂਦਾ? ਜੇ ਗਾਂ ਦਾ ਦੁੱਧ ਵੀ ਕੱਢਿਆ ਹੋਵੇ, ਬੱਚਾ ਬੱਚੀ ਹੋਵੇ, ਲੈ ਲੈਂਦਾ ਅਗਲਾ ਵੀ ਚਲੋ ਹੁਣ ਕੱਢ ਲਿਆ ਫਿਰ ਦੇ ਦਊ। ਉਹ ਤਾਂ ਇਹ ਕਹਿੰਦਾ ਗਾਂ ਦਵਾਈ ਬਛੜਾ ਮੇਲ। ਬਛੜਾ ਕਿਹੜਾ? ਜਿਹੜਾ ਅੰਦਰ ਗਿਆਨ ਪੈਦਾ ਹੋਇਆ ਉਹ ਬਛੜਾ ਗਾਂ ਦਾ। ਜਿਹੜਾ ਸਾਡੇ ਕੋਲ ਗਿਆਨ ਦੱਸਣ ਨੂੰ ਹੈ ਬਛੜਾ ਹੀ ਹੈ, ਗਾਂ ਨਹੀਂ ਹੈ। ਗਾਂ ਤਾਂ Gurmat ਹੈ, ਦੁੱਧ ਤਾਂ ਉੱਥੋਂ ਆਉਣਾ। ਗਾਂ ਦਾ ਚੰਡੀ ਉਹ ਹੈ, ਸਾਡੇ ਕੋਲ ਤਾਂ ਬਛੜਾ ਹੀ ਬਛੜਾ ਹੈ। ਇਹ ਤਾਂ ਆਪ ਬਛੜਾ ਦੁੱਧ ਪੀਂਦਾ ਉਹਦਾ ਹੀ, ਇਹ ਨਹੀਂ ਹੈਗਾ ਕੁਛ ਵੀ। ਇਹ ਪੂਤ ਹੈ, ਉਹ ਮਾਤਾ ਹੈ, ਉਹ ਮਾਤਾ ਹੈ, ਪੂਤ ਹੈ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਪੂਤ ਹੈ ਨਾ, ਫਿਰ ਪੂਤ ਨੂੰ ਤਾਂ ਦੁੱਧ ਚਾਹੀਦਾ।
ਮਾਤਾ।
ਮਾਂ ਤਾਂ Gurmat ਹੈ, ਗਾਂ ਤਾਂ ਉਹ ਹੈ। ਨਾਮਦੇਵ ਨੇ ਕੀ ਲੈਂਦੀ ਹੈ? ਨਾਮਦੇਵ ਦੇ ਦੁੱਧ ਅੰਦਰੋਂ ਪੈਦਾ ਹੋਇਆ। ਕਪਲ ਗਾਏ ਨਾਮੇ ਦੁਹਿਆਨੀ, ਜੋ ਕੇ ਲੈਂਦੀ ਹੈ ਨਾ। ਇਹਨਾਂ ਗੱਲਾਂ ਨੂੰ ਕੌਣ ਬੁੱਝੇ? ਕੌਣ ਬੁੱਝੇ ਇਹਨਾਂ ਗੱਲਾਂ ਨੂੰ? ਕੀ ਗੱਲ ਹੈ? ਉੱਥੇ ਪਹੁੰਚੇ ਤਾਂ ਬੁੱਝੇ, ਜੇ ਕੋਈ ਦੇਖੇ ਤਾਂ ਦੱਸੇ। ਇੱਕ ਹੋਰ ਹੈ ਪਹਿਲਾਂ, ਸਮਝੇ ਨਹੀਂ? ਇੱਕ ਸੰਤ ਦੀ ਅਸੀਂ ਨਿਆਣੇ ਹੁੰਦਿਆਂ ਨੂੰ ਸਾਨੂੰ ਜ਼ਬਾਨੀ ਯਾਦ ਕਰਾਈ ਸੀ, ਮੈਂ ਕਦੇ ਕਦੇ ਬੋਲਦਾ ਰਹਿਣਾ। ਜਿਹੜੀ ਬਾਣੀ ਜਪਜੀ ਸਾਹਿਬ ਨਹੀਂ ਹੈ ਉਹ, ਪਰ ਇਹਦੇ ਨਾਲ ਮਿਲਦੀ ਜੁਲਦੀ ਹੈ। ਪੰਡਤ ਨੂੰ ਕਿਹਾ ਹੋਇਆ, ਦੇਖੋ ਪੰਡਤ ਤੇ ਹੀ ਅਟੈਕ ਹੈ ਉੱਥੇ। ਜਿੰਨੇ ਬ੍ਰਹਮ ਗਿਆਨੀ ਦੇ ਪੰਡਤ ਤੇ ਅਟੈਕ ਕਰਦੇ ਨੇ, ਜੋਗੀਆਂ ਤੇ ਨਹੀਂ ਕੀਤਾ ਹੋਇਆ ਅਟੈਕ। ਜੋਗੀਆਂ ਨੂੰ ਤਾਂ ਊਂ ਦੱਸਿਆ ਹੋਇਆ ਵੀ ਭਾਈ ਆ ਜਿਹੜੀ ਸਮਾਧੀ ਹੈ ਏਦਾਂ ਨਹੀਂ ਲੱਗਦੀ ਹੁੰਦੀ। ਜੋਗੀ ਮਾਇਆ ਤੋਂ ਤਿਆਗੀ ਨੇ। ਉਹ ਕਹਿੰਦਾ ਨਾਵੇਂ ਧੋਵੇਂ ਘੰਟ ਵਜਾਵੇਂ। ਨਹਾਉਂਦਾ ਧੋਂਦਾ ਨਾ ਰੋਜ਼, ਜੋਗੀ ਤਾਂ ਨਹਾਉਂਦਾ ਧੋਂਦਾ ਨਹੀਂ, ਉਹ ਤਾਂ ਸੁਆਹ ਮਲ ਲੈਂਦਾ। ਨਾਵੇਂ ਧੋਵੇਂ ਘੰਟ ਵਜਾਵੇਂ, 12 ਟਿੱਕੇ ਗਿਣ ਗਿਣ ਲਾਵੇਂ, ਬਾਹਰੋਂ ਧੋਤੇ ਕਿਆ ਹੋਵੇ ਭਾਈ।
ਜਬ ਲਗ ਅੰਦਰ ਕੀ ਮੈਲ ਨਾ ਜਾਈ, ਮੈਲ ਤਾਂ ਅੰਦਰ ਹੈ ਤੇਰੇ। Gurbani ਵੀ ਦੇਖੋ, Gurbani ਨਾਲ ਕਿਵੇਂ ਮੇਲ ਖਾਂਦੀ ਹੈ ਬਾਣੀ ਸਾਰੀ। ਗੱਲੋਂ ਗੱਲੀ ਕਰਨਾ ਛੂਟਾ, ਇਹ ਗੱਲਾਂ ਕਰਦਾ ਤੂੰ, ਗੱਲਾਂ ਨਾਲ ਨਹੀਂ ਛੁਟਕਾਰਾ ਹੋਣਾ। ਗੱਲੀ ਕਿਹਨੇ ਨਾ ਪਾਇਆ? ਇੱਕ ਫਿਰੇ ਘਨੇਰੇ ਕਰੇ ਗੱਲਾਂ, ਗੱਲੀ ਕਿਨ, ਗੱਲੋਂ ਗੱਲੀ ਕਰਨਾ ਛੁੱਟੇ, ਗੱਲਾਂ ਕਰਕੇ ਛੁਟਕਾਰਾ ਨਹੀਂ ਹੁੰਦਾ ਹੁੰਦਾ। ਸੱਚੋ ਸੱਚ ਨਿਬੇੜਾ, ਕਹੋ Nanak ਨਹੀਂ ਵਿੱਚ ਚੱਲੇ ਨਹੀਂ ਝੂਠੇ ਕਾਗਜ਼ਾਂ ਦਾ ਬੇੜਾ। ਉਹੀ ਝੂਠੇ ਕਾਗਜ਼ਾਂ ਦਾ ਬੇੜਾ। Kabir ਕਾਗਜ਼ ਕੀ ਓਬਰੀ ਮਸਕੇ ਕਰਮ ਕਪਾਟ, ਪਾਨ ਬੋਰੀ ਪ੍ਰਿਥਮੀ ਪੰਡਤ ਪਾੜੀ ਬਾਟ।
ਕਾਗਜ਼ ਕੀ
ਮਿਲ ਗਈ ਨਾ ਨਾਲ ਗੱਲ? ਸਾਰੇ ਹੀ ਅਟੈਕ ਕਰਦੇ ਰਹੇ ਨੇ ਉਹਨਾਂ ਤੇ। ਜੇ ਨਹੀਂ ਕਰਦੇ, ਸਾਨੂੰ ਨਹੀਂ ਅੱਜ ਸਿੱਖਾਂ ਨੂੰ ਕਰਨਾ ਆਉਂਦਾ ਅਟੈਕ ਕਰਨਾ ਕਿਵੇਂ। ਪੰਡਤ ਨਾਲ ਨਫ਼ਰਤ ਪਾਲ ਲਈ। ਪੰਡਤ ਕਿਰਪਾ ਰਾਮ ਵੀ ਤਾਂ ਪੰਡਤ ਹੈ, ਮਤੀ ਦਾਸ ਵੀ ਤਾਂ ਪੰਡਤ ਹੈ, ਸਤੀ ਦਾਸ ਵੀ ਤਾਂ ਪੰਡਤ ਹੈ। ਉਹ ਕੋਈ ਖਾਨਦਾਨ ਕੋਈ ਮਾੜਾ ਨਹੀਂ ਹੁੰਦਾ। ਗੁਰੂ ਘਰ ਚ ਕੌਣ ਨਹੀਂ ਹੋਇਆ? ਰਾਮ ਰਾਏ ਕੌਣ ਸੀ? ਤੇ ਗੁਰੂਆਂ ਦੇ ਸਾਰੇ ਖਾਨਦਾਨਾਂ ਅਸੀਂ ਵਿਰੋਧ ਕਰ ਲਈਏ। ਬੇਦੀਆਂ ਦੇ ਮਹਿਤਿਆਂ ਦੇ ਵਿੱਚ, ਚਲ ਬੇਦੀ ਤਾਂ ਨਹੀਂ ਕਹਿੰਦੇ, ਬੇਦੀ ਤਾਂ ਅਲੱਗ ਹੈ, ਨਾਨਕੇ ਹੈ ਬੇਦੀ ਤਾਂ। ਸ੍ਰੀ ਚੰਦ ਤਾਂ ਫਿਰ ਉਹ ਨਿਕਲਿਆ ਨਾ, ਖੋਟਾ ਨਿਕਲ ਗਿਆ। ਲਖਮੀ ਚੰਦ ਤਾਂ ਖੋਟਾ, ਦਿਲ ਖੋਟੇ ਆਕੀ ਫਿਰਨ ਬਨ ਭਾਰੋ ਚੈਨ ਛੱਡੀਏ। ਬੇਦੀਆਂ ਨਾਲ ਨਫ਼ਰਤ ਕਰ ਲਈਏ, Guru Nanak ਦੇ ਸਾਰੇ ਖਾਨਦਾਨ ਨਾਲ ਨਫ਼ਰਤ ਕਰ ਲਈਏ। ਇਹਨੇ ਬੁੱਧੀਹੀਨ, ਨਫ਼ਰਤ ਕਿਸੇ ਨਾਲ ਨਹੀਂ ਕਰਨੀ। ਨਫ਼ਰਤ ਕਰਨੀ ਆਪਣੇ ਔਗਣਾਂ ਨਾਲ। ਜੇ ਕਰਨੀ ਹੈ ਨਫ਼ਰਤ ਖਾਤਰ ਬਥੇਰਾ ਕੁਝ ਕਰਨ ਨੂੰ ਕਰੋ ਤਾਂ ਸਹੀ, ਅੰਦਰ ਬਥੇਰੇ ਔਗਣ ਨੇ, ਉਹਨਾਂ ਨਾਲ ਕਰ ਲਓ ਨਫ਼ਰਤ। ਕ੍ਰੋਧ ਕਰਨਾ ਔਗਣਾਂ ਨਾਲ, ਔਗਣਾਂ ਤੇ ਕਰ ਲਓ। ਉਹ ਜਿੱਥੇ ਕੁਹਾੜੇ ਤੇ ਜਿੱਥੇ ਕੰਮ ਵਾਲੇ ਉੱਥੇ ਲੈਂਦੇ ਨਹੀਂ, ਪੈਰ ਤੇ ਕੁਹਾੜਾ ਮਾਰਦੇ ਨੇ। ਕੁਹਾੜਾ ਪੈਰ ਤੇ ਮਾਰਨ ਵਾਸਤੇ ਨਹੀਂ ਬਣਾਇਆ ਹੋਇਆ, ਕੁਹਾੜਾ ਕੰਮ ਲੈਣ ਨੂੰ ਹੁੰਦਾ। ਮੂਰਖ ਪੈਰ ਤੇ ਮਾਰ ਰਹੇ ਨੇ। ਨਫ਼ਰਤ ਦੇ ਭਰੇ ਹੋਏ ਨੇ ਸਾਰੇ ਲਿਖਾਰੀ, ਸਾਰੇ ਤਾਂ ਖੈਰ ਨਹੀਂ ਹੈ, ਜਿਹੜੇ ਵਿਰੋਧ ਕਰ ਰਹੇ ਨੇ Dasam Granth ਦਾ, ਉਹ ਕਮ ਸੇ ਕਮ ਸਾਰੇ ਨਫ਼ਰਤ ਦੇ ਭਰੇ ਹੋਏ ਨੇ। ਅਲਰਜੀ ਉਹਨਾਂ ਨੂੰ ਪੰਡਤ ਤੋਂ, ਅਲਰਜੀ ਵੇਦ ਤੋਂ। ਪਰ ਇਹ ਤਾਂ ਖਿਲਾਫ ਹੁਣ ਦੇਖਾਂਗੇ ਵੀ ਜਿਹੜੀ ਚੰਡੀ ਦਸਮ ਪਾਤਸ਼ਾਹ ਨੇ ਗਾਈ ਉਹ ਕਿਹੜੀ ਹੈ। ਉਹ ਤਾਂ ਅਲਰਜੀ ਦਸਮ ਪਾਤਸ਼ਾਹ ਨੂੰ ਵੀ ਉਸ ਚੰਡੀ ਤੋਂ ਤਾਂ ਉਹਨਾਂ ਨੇ ਕੁਝ ਕਰਕੇ ਦੱਸਿਆ, ਤੁਹਾਡੇ ਕੋਲ ਹੈ ਕੁਝ ਨਹੀਂ। ਜੇ ਕੁਝ ਉਹਨਾਂ ਨੇ ਦੱਸਿਆ ਸੀ, ਜੇ ਉਹਦਾ ਪ੍ਰਚਾਰ ਕਰਨ ਦੀ ਲੋੜ ਹੈ, ਨਫ਼ਰਤ ਕਰਨ ਦੀ।